ਪੰਜਾਬ ਦੇ ਸੰਗਰੂਰ ਜ਼ਿਲ੍ਹੇ ਦੇ ਪਿੰਡ ਭਨਵਾ ਦੀ ਪ੍ਰਭਜੋਤ ਹੁਣ ਕਿਸਾਨਾਂ ਦੇ ਲਈ ਪ੍ਰੇਰਣਾ ਬਣ ਗਈ ਹੈ। ਪ੍ਰਭਜੋਤ ਕੌਰ ਨੇ ਆਧੁਨਿਕ A I drone technology ਨੂੰ ਆਪਣੇ ਹੌਸਲੇ ਦੀ ਉਡਾਨ ਦੇ ਕੇ ਖੇਤਾਂ ਦੇ ਵਿੱਚ ਉਡਾਉਣਾ ਸ਼ੁਰੂ ਕਰ ਦਿੱਤਾ ਹੈ। ਇਸ ਦੇ ਨਾਲ ਜਿੱਥੇ ਕਿਸਾਨਾਂ ਦੇ ਖੇਤਾਂ ਦੇ ਵਿੱਚ ਹਾਈ ਤਕਨੀਕ ਦੀ ਵਰਤੋਂ ਹੋ ਰਹੀ ਹੈ, ਉੱਥੇ ਹੀ ਹੁਣ ਇਹ ਮਹਿਲਾ ਚੰਗੀ ਕਮਾਈ ਵੀ ਕਰ ਰਹੀ ਹੈ। ਇਸ ਦਾ ਉਪਰਾਲਾ umeedfoundation ਦੇ ਵੱਲੋਂ ਕੀਤਾ ਜਾ ਰਿਹਾ ਹੈ। ਅੱਗੇ ਦੱਸ ਦਈਏ, umeedfoundation ਦੇ ਸਹਿਯੋਗ ਦੇ ਨਾਲ ਟ੍ਰੇਨਿੰਗ ਲੈਣ ਤੋਂ ਬਾਅਦ ਕੇਂਦਰ ਸਰਕਾਰ ਦੀ ਸਕੀਮ ਦੇ ਤਹਿਤ ਪ੍ਰਭਜੋਤ ਨੂੰ ਅਠਾਰਾਂ ਲੱਖ ਰੁਪਏ ਦੀ ਕੀਮਤ ਵਾਲਾ ਬੈਟਰੀ ਨਾਲ ਚੱਲਣ ਵਾਲਾ ਅਤੀ ਆਧੁਨਿਕ drone ਮਿਲਿਆ। ਹੁਣ ਪ੍ਰਭਜੋਤ ਆਪਣੇ ਪਤੀ ਦੇ ਸਹਿਯੋਗ ਦੇ ਨਾਲ ਹਰ ਰੋਜ਼ ਖੇਤਾਂ ਦੇ ਵਿੱਚ drone ਨਾਲ ਸਪਰੇਅ ਕਰ ਰਹੀ ਹੈ ਤੇ ਚੰਗੀ ਕਮਾਈ ਵੀ ਕਰ ਰਹੀ ਹੈ। ਪ੍ਰਭਜੋਤ ਦਾ ਇਹ ਕਹਿਣਾ ਹੈ ਕਿ ਪਹਿਲਾਂ ਸਿਰਫ ਉਹ ਘਰੇਲੂ ਕੰਮ ਕਰਨ ਵਾਲੀ ਇੱਕ ਮਹਿਲਾ ਸੀ ਤੇ ਹੁਣ ਉਹ ਖੇਤਾਂ ਦੇ ਵਿੱਚ ਕੰਮ ਕਰ ਰਹੀ ਹੈ ਤੇ ਇਸ ਦੇ ਨਾਲ ਉਹ ਚੰਗੀ ਕਮਾਈ ਵੀ ਕਰ ਰਹੀ ਹੈ। ਆਓ ਪ੍ਰਭਜੋਤ ਤੋਂ ਹੀ ਸੁਣਦੇ ਹਾਂ ਉਸ ਦਾ ਇੱਕ ਕਾਰਨਾਮਾ।
ਸਰ, ਇਹ ਇੱਕ ਬਹੁਤ ਜ਼ਿਆਦਾ ਸਕਸੈਸਫੁਲ ਕੰਮ ਹੈ ਜੀ, ਬਹੁਤ ਜ਼ਿਆਦਾ ਸਫਲਤਾ ਮਿਲ ਰਹੀ ਹੈ ਇਹਦੇ ਵਿੱਚ। ਜਿਵੇਂ ਪਹਿਲਾਂ ਕਿਸਾਨ ਸੀਗੇ, ਬਹੁਤ ਜ਼ਿਆਦਾ ਹਰਾਸ਼ਮੈਂਟ ਹੁੰਦੀ ਸੀ ਉਹਨਾਂ ਨੂੰ, ਪਰ ਹੁਣ ਇਹ ਬਿਲਕੁਲ ਹੀ ਆਸਾਨੀ ਦੇ ਨਾਲ ਅਸੀਂ ਖੇਤਾਂ ਦੇ ਵਿੱਚ ਸਪਰੇਅ ਕਰਕੇ ਆਸਾਨੀ ਨਾਲ ਇਨਕਮ ਕਰ ਰਹੇ ਹਾਂ।
ਪ੍ਰੋਸੈਸ ਕਿਵੇਂ ਦੇਖਦੇ ਹੋ, ਮੁਸ਼ਕਲ ਕਿੰਨੀ ਕੁ ਹੋਈ ਸਾਰਾ ਕੁਝ ਕਰਨ ਦੇ ਲਈ?
ਮੁਸ਼ਕਿਲਾਂ ਤਾਂ ਸਰ ਥੋੜ੍ਹੀਆਂ ਹੀ ਸੀਗੀਆਂ, ਪਰ ਅਸੀਂ ਹਿੰਮਤ ਕਰਕੇ ਪਾਰ ਕੀਤੀਆਂ। ਟ੍ਰੇਨਿੰਗ ਲੱਗੀ, ਟ੍ਰੇਨਿੰਗ ਪਾਸ ਕਰਕੇ ਸਾਨੂੰ ਇਹ drone ਮਿਲਿਆ। umeedfoundation ਦੇ ਥਰੂ ਇਹ ਸਾਰਾ ਕੁਛ ਹੋਇਆ।
ਲਾਇਸੈਂਸ ਮਿਲਣ ਦੇ ਲਈ ਕਿੱਥੇ ਗਏ ਸੀ, ਟ੍ਰੇਨਿੰਗ ਕਿੱਥੋਂ ਲਈ ਹੈ ਤੁਸੀਂ?
ਟ੍ਰੇਨਿੰਗ ਸੀ ਸਰ ਸਾਡੀ ਗੁੜਗਾਉਂ ਦੇ ਵਿੱਚ drone ਡੈਸਟੀਨੇਸ਼ਨ ਦੇ ਵਿੱਚ ਸੀਗੀ। ਉੱਥੇ ਸਾਡੀ ਦਸ ਦਿਨ ਦੀ ਟ੍ਰੇਨਿੰਗ ਲਾ ਕੇ, ਟੈਸਟ ਕਲੀਅਰ ਕਰਕੇ ਅਸੀਂ ਡਰਾਈਵਿੰਗ ਪਾਇਲਟ ਲਾਇਸੈਂਸ ਦਾ ਲਾਇਸੈਂਸ ਲਿਆ।
ਹੁਣ ਕਮਾਈ ਕਿੰਨੀ ਹੈ ਤੇ ਤੁਹਾਡਾ ਰੇਟ ਕੀ ਹੈ?
ਰੇਟ ਸਰ ਇੱਕ ਏਕੜ ਦਾ ਤਿੰਨ ਸੌ ਰੁਪਏ ਹੈ, ਤਿੰਨ ਸੌ ਰੁਪਏ ਇੱਕ ਏਕੜ ਚਾਰਜਸ ਨੇ। ਅਤੇ ਇਹਦੇ ਵਿੱਚ ਕੀ ਹੈ ਸਰ, ਏਕੜ ਦੇ ਹਿਸਾਬ ਨਾਲ ਹੈ, ਜੇ ਦਿਨ 'ਚ ਦਸ ਪੰਦਰਾਂ ਏਕੜ ਮਿਲ ਜਾਂਦੇ ਤਾਂ ਵਧੀਆ ਛੇ ਤੋਂ ਸੱਤ ਹਜ਼ਾਰ ਰੁਪਏ ਇਨਕਮ ਹੋ ਜਾਂਦੀ ਹੈ।
ਅਹ ਆਮ ਔਰਤਾਂ ਜਿਹੜੀਆਂ ਮੰਨ ਲਓ ਘਰਾਂ ਦੇ ਕੰਮ ਕਰਦੀਆਂ, ਉਹ ਵੀ ਤੁਹਾਡੇ ਵਾਂਗੂ ਸਫਲ ਹੋ ਸਕਦੀਆਂ ਅਗਰ ਮਿਹਨਤ ਕਰਨ?
ਜੀ ਬਿਲਕੁਲ ਸਫਲ ਹੋ ਸਕਦੀਆਂ ਨੇ, ਪਰ ਸਫਲ ਹੋਣ ਲਈ ਸਭ ਤੋਂ ਜ਼ਿਆਦਾ ਸਪੋਰਟ ਹੈ ਫੈਮਿਲੀ ਦੀ। ਜੇ ਉਹਨਾਂ ਨੂੰ ਫੈਮਿਲੀ ਦੀ ਸਪੋਰਟ ਹੈ ਤਾਂ ਉਹ ਕਿਸੇ ਵੀ ਹੱਦ ਤੱਕ ਜਾ ਕੇ ਸਫਲ ਹੋ ਸਕਦੇ।
ਕਿੰਨਾ ਕੁ ਜਿਹੜੇ ਤੁਹਾਨੂੰ ਆਰਡਰ ਨੇਗੇ ਹੁਣ ਆ ਰਹੇ ਨੇਗੇ?
ਆਰਡਰ ਸਰ ਵਾਧੂ ਆ ਰਹੇ ਨੇ ਜੀ, ਜਿਵੇਂ ਜਿਵੇਂ ਲੋਕਾਂ ਨੂੰ ਪਤਾ ਲੱਗੀ ਜਾ ਰਿਹਾ, ਉਹ ਸਾਡਾ ਨੰਬਰ ਕੰਟੈਕਟ ਫੇਸਬੁੱਕ ਤੋਂ ਚੱਕ ਕੇ ਸਾਨੂੰ ਕਾਲ ਕਰ ਰਹੇ ਨੇ ਜੀ।
ਤਾਂ ਵਧੀਆ ਕਮਾਈ ਹੋ ਰਹੀ ਹੁਣ ਤੁਹਾਨੂੰ?
ਹਾਂਜੀ ਹਾਂ, ਫੁੱਲ ਇਨਕਮ ਵਾਧੂ ਹੋ ਰਹੀ ਹੈ ਜੀ।
ਠੀਕ ਹੈ।
ਇਹ ਇੱਕ ਤੇ ਜ਼ਰੂਰੀ ਸੀ ਸੈਲਫ ਹੈਲਪ ਗਰੁੱਪ ਦਾ ਮੈਂਬਰ ਹੋਣਾ ਚਾਹੀਦਾ ਹੈ, ਕਿਉਂਕਿ ਭੈਣਾਂ ਦੀ ਉਮੀਦ ਪ੍ਰੋਜੈਕਟ ਜਿਹੜਾ ਉਮੀਦ ਆਰਗੇਨਾਈਜੇਸ਼ਨ ਦਾ ਚੱਲ ਰਿਹਾ, ਉਹਦੇ ਵਿੱਚ Prabhjot Kaur self help group ਦੀ ਮੈਂਬਰ ਹੈਗੀ। ਸੈਕਿੰਡ ਸੀਗਾ drone ਡੈਸਟੀਨੇਸ਼ਨ ਪਹੁੰਚ ਕੇ ਟ੍ਰੇਨਿੰਗ ਲੈਣਾ, ਉਹ ਵੀ ਉਹਨਾਂ ਨੇ ਹਾਸਲ ਕੀਤੀ। ਥਰਡਲੀ ਅੱਜ ਉਹ ਸਕਸੈਸਫੁਲੀ ਆਪਣੇ ਖੇਤਾਂ ਦੇ ਵਿੱਚ ਜਾ ਕੇ ਆਪਣਾ ਜਿਹੜਾ ਰੁਜ਼ਗਾਰ ਦਾ ਸਾਧਨ ਹੈ ਉਹਨੂੰ ਵਧੀਆ ਤਰੀਕੇ ਨਾਲ ਸਕਸੈਸ ਕਰ ਰਹੇ ਆ, ਅੱਗੇ ਵਧ ਰਹੇ ਆ।
ਕਿੰਨਾ ਕੁ ਸਮਾਂ ਲੱਗਿਆ ਟ੍ਰੇਨਿੰਗ ਦਾ ਤੇ ਇਹ ਮਦਦ ਜਿਹੜੀ ਹੈਗੀ ਹੈ ਜਾਂ drone ਜਿਹੜੀ ਅਸੈਸਰੀ ਹੈਗੀ ਹੈ, ਕਿੰਨੇ ਰੁਪਏ ਦੀ ਕਾਸਟ ਦੀ ਹੈ?
ਇਹ drone ਅਸੈਸਰੀ ਸਾਢੇ ਅਠਾਰਾਂ ਲੱਖ ਦਾ ਹੈ ਜੀ। ਇਹਦੇ ਵਿੱਚ ਬੈਟਰੀਜ਼ ਦਿੱਤੀਆਂ ਗਈਆਂ ਨੇ ਜਾਂ drone ਹੈ, ਈ ਰਿਕਸ਼ਾ ਹੈ ਤੇ ਇੱਕ ਜਨਰੇਟਰ ਹੈ ਸਰ।
ਜੇ ਕਿਸੇ ਹੋਰ ਨੇ ਲੈਣਾ ਹੋਵੇ ਜਾਂ ਤੁਹਾਡੀ ਫਾਊਂਡੇਸ਼ਨ ਨਾਲ ਜੁੜਨਾ ਹੋਵੇ, ਉਹ ਕੀ ਪ੍ਰੋਸੈਸ ਕਰਨਾ ਪੈਣਾ?
ਉਹ ਸਾਡੀ ਉਮੀਦ ਦੇ ਪ੍ਰੋਜੈਕਟ ਸਭ ਤੋਂ ਪਹਿਲਾਂ ਭੈਣਾਂ ਦੀ ਉਮੀਦ ਨਾਲ ਜੁੜਨਾ ਪੈਣਾ, ਕਿਉਂਕਿ ਸੈਲਫ ਹੈਲਪ ਗਰੁੱਪ ਦਾ ਮੈਂਬਰ ਹੋਣਾ ਜ਼ਰੂਰੀ ਹੈ ਉਹਦੇ ਲਈ। ਉਹਦੇ ਤੋਂ ਬਿਨਾਂ ਤਾਂ ਪੈਰਾਮੀਟਰ ਦਾ ਪਹਿਲਾ ਪੁਆਇੰਟ ਹੀ ਇਹ ਹੈ drone ਦੀਦੀ ਦੇ ਲਈ ਕਿ ਉਹ ਸੈਲਫ ਹੈਲਪ ਗਰੁੱਪ ਦੀ ਬੀਬੀ ਹੋਣੀ ਚਾਹੀਦੀ ਹੈ।
ਇਹਨਾਂ ਦੀ ਕਮਾਈ ਨੂੰ ਕਿਵੇਂ ਦੇਖਦੇ ਹੋ?
ਇਹਨਾਂ ਦੀ ਕਮਾਈ ਇੱਕ ਮਿਸਾਲ ਹੈ ਜੀ ਸੁਸਾਇਟੀ ਦੇ ਵਿੱਚ, ਜੋ ਔਰਤਾਂ ਨਹੀਂ ਅੱਗੇ ਵਧਣਾ ਦੇ ਲਈ ਹਿੰਮਤ ਕਰ ਪਾ ਰਹੀਆਂ ਸੀਗੀਆਂ, ਦੇਖ ਰਹੇ ਹਾਂ ਕਿ ਪੰਦਰਾਂ ਹਜ਼ਾਰ ਤੇ ਡੇਲੀ ਦੇ ਦਸ ਟੂ ਪੰਦਰਾਂ ਅਰਨ ਕਰ ਰਹੇ ਆ ਇਹ, ਉਹਨਾਂ ਲਈ ਇੱਕ ਸੁਨੇਹਾ ਹੈਗਾ। ਪ੍ਰਭਜੋਤ ਕੌਰ, ਹਰਪ੍ਰੀਤ ਕੌਰ ਵੀ ਹੈ ਜੀ ਸਾਡੀ ਇੱਕ drone ਦੀਦੀ, ਉਹ ਵੀ ਵਧੀਆ ਕਾਮਯਾਬ ਹੋ ਰਹੇ ਨੇ ਆਪਣੇ ਕਿੱਤੇ ਦੇ ਵਿੱਚ।
ਦੇਖੋ, ਇਨਕਮ ਤਾਂ ਇਹਨਾਂ ਦੀ ਵੈਸੇ ਵੀ ਇੱਕ ਮਿਸਾਲ ਹੀ ਬਣ ਚੁੱਕੀ ਹੈਗੀ ਭੈਣਾਂ ਵਾਸਤੇ, ਔਰ ਮੈਂ ਤਾਂ ਇਹ ਉਮੀਦ ਕਰੂੰਗੀ ਕਿ ਜਿਹੜੀਆਂ ਹੋਰ ਵੀ ਭੈਣਾਂ ਇਸ ਚੀਜ਼ ਨੂੰ ਕਰਕੇ ਅੱਗੇ ਕੰਮ ਨੂੰ ਅੱਗੇ ਹੋਰ ਵੱਧ ਸਕਦੀਆਂ ਨੇ, ਤਾਂ ਉਹ ਘਰਾਂ ਚੋਂ ਨਿਕਲ ਕੇ ਇੱਕ ਵਾਰੀ ਉਮੀਦ ਫਾਊਂਡੇਸ਼ਨ ਨਾਲ, ਉਮੀਦ ਦੀ ਭੈਣਾਂ ਨਾਲ ਮਿਲਣ ਔਰ ਜੁੜਨ, ਉਹਨਾਂ ਰਾਹੀਂ ਇੱਕ ਗਰੁੱਪ ਬਣਾਉਣ, ਠੀਕ ਨਹੀਂ, ਜਿਨ੍ਹਾਂ ਰਾਹੀਂ ਆਪਾਂ ਅੱਗੇ ਕੋਈ ਇਹਨਾਂ ਦਾ drone ਰਾਹੀਂ ਅਗਰ ਕੋਈ ਟ੍ਰੇਨਿੰਗ ਲੱਗਦੀ ਹੈ, ਕੋਈ ਆਉਂਦਾ ਆਪਣੇ ਲਈ, ਤਾਂ ਆਪਾਂ ਉਹਨਾਂ ਨੂੰ ਅੱਗੇ ਟ੍ਰੇਨਿੰਗ ਕਰਵਾ ਕੇ ਉਹਨਾਂ ਨੂੰ ਵੀ ਇੱਕ drone ਦਵਾ ਕੇ ਕੰਮ ਸ਼ੁਰੂ ਕਰਵਾ ਸਕੀਏ।
ਸਰ, ਕਿਸ ਤਰੀਕੇ ਨਾਲ ਦੇਖਦੇ ਹੋ umeedfoundation ਦੀ ਮਦਦ ਦੇ ਨਾਲ ਇੱਕ ਲੇਡੀ, ਉਹਦਾ ਹਸਬੈਂਡ ਵਧੀਆ ਕਮਾਈ ਕਰ ਰਹੇ ਨੇ? ਜੋ ਟੈਕਨੋਲੋਜੀ ਹੁਣ ਤੱਕ ਫੋਰਨ 'ਚ ਸੀ, ਉਹ ਪੰਜਾਬ 'ਚ ਦੇਖਣ ਨੂੰ ਮਿਲ ਰਹੀ ਹੈ, ਇਹ ਚੀਜ਼ ਨੂੰ ਕਿਵੇਂ ਦੇਖਦੇ ਹੋ?
ਹਾਂਜੀ, ਇਹ ਸਾਡੇ ਸੰਗਰੂਰ ਤੋਂ ਸਾਬਕਾ ਐਮ ਐਲ ਏ ਨੇ ਜੀ ਸ਼੍ਰੀ ਰਵਿੰਦਰ ਖੰਨਾ ਜੀ, ਉਹਨਾਂ ਵੱਲੋਂ ਚਲਾਈ ਗਈ ਸੰਸਥਾ ਉਮੀਦ, ਅਤੇ ਉਹਨਾਂ ਵੱਲੋਂ ਸਾਡੇ ਉਮੀਦ ਸੰਸਥਾ ਦੇ ਲੇਡੀਜ਼ ਮੈਂਬਰ ਪਿੰਡਾਂ 'ਚ ਜਾ ਕੇ ਬਣਾਉਂਦੇ ਆ ਗਰੁੱਪ, ਅਤੇ ਉਸ ਤੋਂ ਅੱਗੇ ਉਹਨਾਂ ਨੂੰ ਸਕੀਮਾਂ ਦਵਾਈਆਂ ਜਾਂਦੀਆਂ ਜੋ ਵੀ ਚੱਲਦੀਆਂ ਨੇਗੀਆਂ ਉਮੀ ਗਰੁੱਪਾਂ ਸੰਬੰਧਿਤ।
ਹਾਂਜੀ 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 ਠੀਕ ਹੈ। ਤੇ ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ ਕਿ ਹੁਣ ਵਧੀਆ ਕਮਾਈ ਕਰ ਰਹੇ ਨੇ, ਵਧੀਆ ਇਨਕਮ ਆ, ਅਗਰ ਇਹਨਾਂ ਦੀ ਮਦਦ ਕੀਤੀ ਆ, ਹੱਥ ਫੜਿਆ ਤਾਂ ਵਧੀਆ ਕਮਾਈ ਹੋ ਰਹੀ ਆ, ਇੱਕ ਆਮ ਘਰੇਲੂ ਔਰਤ ਜਿਹੜੀ ਵਧੀਆ ਕਮਾਈ ਕਰ ਰਹੀ, ਇਹ ਚੀਜ਼ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਇਹ ਸਰ ਬਹੁਤ ਵਧੀਆ ਉਪਰਾਲਾ ਸਾਡੇ ਸ਼੍ਰੀ ਅਰਵਿੰਦ ਖੰਨਾ ਜੀ ਦਾ, ਅਤੇ ਅਸੀਂ ਲੋਕਾਂ ਨੂੰ ਵੱਧ ਤੋਂ ਵੱਧ ਕਹਾਂਗੇ ਵੀ ਖੰਨਾ ਸਾਹਿਬ ਨਾਲ ਜੁੜ ਕੇ ਉਹਨਾਂ ਦੀਆਂ ਸਕੀਮਾਂ ਦਾ ਫਾਇਦਾ ਉਠਾਇਆ ਜਾਵੇ ਜੀ।